ਕਹਾਣੀ ਇੱਕ ਕੁੜੀ। ਪਿੰਡ ਵਾਲੀ ਮਿੰਨੀ ਬੱਸ ਦੇ ਪਿੱਛੇ ਲਾਲ ਟੇਪ ਨਾਲ ਲਿਖਿਆ ਸੀ, "ਬੇਟੀ ਬਚਾਓ।" ਸ਼ਾਇਦ ਇਸ ਤੋਂ ਪਿੱਛੇ ਵਾਲੀ ਲਾਈਨ "ਬੇਟੀ ਪੜ੍ਹਾਓ" ਕਿਸੇ ਨੇ ਖੁਰਚ-ਖੁਰਚ ਕੇ ਲਾਹ ਦਿੱਤੀ ਸੀ। ਸਿਰਫ਼ ਇਹੀ ਲਾਈਨ ਰਹਿ ਗਈ ਸੀ, "ਬੇਟੀ ਬਚਾਓ।" ਬੱਸ ਦੇ ਸੈਲਫ਼ ਨੇ ਮੇਰਾ ਧਿਆਨ ਤੋੜਿਆ ਤੇ ਮੈਂ ਭੱਜ ਕੇ ਬੱਸ ਵਿੱਚ ਜਾ ਬੈਠਾ। ਬੱਸ ਵਿੱਚ ਚੜ੍ਹਦੇ ਹੋਏ ਮੇਰੀ ਨਜ਼ਰ ਖਿੜਕੀ ਦੇ ਕੋਲ ਬੈਠੀ ਇੱਕ ਅੱਲ੍ਹੜ ਜਿਹੀ ਕੁੜੀ 'ਤੇ ਪਈ, ਜਿਹਦੇ ਨੈਣਾਂ ਵਿੱਚ ਸੱਝਰਾ ਜਿਹਾ ਪਾਣੀ ਛੱਲਾਂ ਮਾਰਦਾ, ਜੋ ਇੱਕ ਸ਼ਾਂਤ ਤੂਫ਼ਾਨ ਆਪਣੀ ਛਾਤੀ ਵਿੱਚ ਲਈ ਬੈਠੀ ਸੀ, ਬਿਲਕੁਲ ਚੁੱਪ। ਉਹਦੀ ਬੁੱਕਲ ਵਿੱਚ ਉਹਦਾ ਬੱਚਾ ਸੀ। ਬੱਸ ਵਿੱਚ ਲਗਭਗ ਸਾਰੀਆਂ ਹੀ ਸਵਾਰੀਆਂ ਪਿੰਡ ਵਾਲੀਆਂ ਸੀ। ਇਹ ਮਿੰਨੀ ਬੱਸ ਇੱਕ ਸਕੂਲ ਵੈਨ ਵਾਂਗ ਲੱਗਦੀ। ਬੱਸ ਤੁਰ ਪਈ। ਸ਼ਹਿਰ ਦੇ ਬਾਈਪਾਸ ਹੁੰਦੀ ਬੱਸ ਪਿੰਡ ਵਾਲੀ ਕੱਚੀ ਪੀਹੀ 'ਤੇ ਜਾ ਚੜ੍ਹੀ। ਬੱਸ ਦੀ ਰਫ਼ਤਾਰ ਦਰਮਿਆਨੀ ਸੀ। ਖਿੜਕੀ ਵਿੱਚੋਂ ਹਰੇ-ਹਰੇ ਖੇਤ, ਜਿਨ੍ਹਾਂ ਨੇ ਵਿੱਚ-ਵਿੱਚ ਸਰ੍ਹੋਂ ਦੇ ਫੁੱਲਾਂ ਵਾਲੀ ਪੀਲੀ ਚੁੰਨੀ ਲਈ ਹੋਈ ਸੀ, ਕਿੱਕਲੀ ਪਾਉਣ ਲੱਗਦੇ। ਮੈਂ ਕੰਡਕਟਰ ਨੂੰ ਪੈਸੇ ਫੜਾਏ। "ਹਾਂ ਅੰਬੋ?" ਉਹ ਅਗਲੀ ਸਵਾਰੀ ਵੱਲ ਵਧਿਆ। ਮੈਂ ਪੁੱਛਿਆ, "ਟਿਕਟ?" ਸਾਰੀਆਂ ਸਵਾਰੀਆਂ ਦੀਆਂ ਨਿਗਾਹਾਂ ਠੋਸ ਮੇਰੇ ਵੱਲ ਹੋ ਗਈਆਂ। "ਟਿਕਟ ਨਹੀਂ ਹੁੰਦੀ ਇਸ ਬੱਸ 'ਚ ਭਰਾਵਾ," ਕੰਡਕਟਰ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਜਵਾਬ ਦਿੱਤਾ। "ਕੱਲ੍ਹ ਨੂੰ ਦਊਂਗੀ ਵੇ," ਆਪਣੇ ਹੀ ਖ਼ਿਆਲਾਂ ਵਿੱਚ ਉਲਝੀ ਹੋਈ ਅਗਲੀ ਸਵਾਰੀ ਨੇ ਕਿਹਾ। ਉਹ ਇੱਕ ਬਿਰਧ ਬੁੜ੍ਹੀ ਸੀ, ਜਿਸਦਾ ਚਿਹਰਾ ਝੁਰੜੀਆਂ ਨੇ ਘੇਰਿਆ ਹੋਇਆ ਸੀ। ਕੰਡਕਟਰ ਬਿਨਾਂ ਕੁਝ ਕਹੇ ਅਗਲੀ ਸਵਾਰੀ ਵੱਲ ਹੋ ਗਿਆ। ਉਸ ਕੁੜੀ ਨਾਲ ਬੈਠੀ ਔਰਤ ਬਿਰਧ ਬੁੱਢੀ ਵੱਲ ਘੁੰਮੀ। "ਤਕੜੀ ਏਂ ਅੰਬੋ, ਮੱਥਾ ਟੇਕਦੀ ਆਂ।" ਅੰਬੋ ਨੇ ਹੱਥ ਦੀ ਛੱਤ ਜਿਹੀ ਬਣਾ ਕੇ ਉਸਦੇ ਮੱਥੇ 'ਤੇ ਟਿਕਾਈ ਤੇ ਕਨੱਖਾ ਜਿਹਾ ਝਾਕ ਕੇ ਉਸ ਔਰਤ ਦੀ ਸਿਆਣ ਕੱਢਣ ਲੱਗੀ, "ਹੈਂ, ਕਿਹੜੀ ਐਂ? ਨੀ ਕਰਤਾਰੋ ਆਂ, ਬਦਰਾਂ ਕੀ। ਨਾਲ ਹੀ ਬੈਠੀ ਦੂਜੀ।" ਬੇਬੇ ਨੇ ਉਸ ਔਰਤ ਨੂੰ ਪਛਾਣ ਲਿਆ। "ਅੱਛਾ।" ਜਾਣੋ ਅੰਬੋ ਦੇ ਦਿਮਾਗ਼ ਵਿੱਚ ਕਰਤਾਰੋ ਦੇ ਨਕਸ਼ ਉਲੀਕੇ ਗਏ। "ਹਾਂ-ਹਾਂ ਭਾਈ, ਸੂਤ ਆਂ," ਅੰਬੋ ਨੇ ਹੱਥ ਨਾਲ ਅਸੀਸ ਦਿੰਦੇ ਆਖਿਆ। "ਤੂੰ ਕਿਵੇਂ ਆਂ? ਸੱਚ ਲੈ ਆਈ ਗੁੱਡੀ ਨੂੰ?" ਅੰਬੋ ਨੇ ਕੋਲ ਹੋ ਕੇ ਪੁੱਛਿਆ। "ਹਾਂ, ਲੈ ਆਈਂ, ਆਹ ਵੇਖ, ਨਾਲ ਈ ਤਾਂ ਬੈਠੀ ਐ ਮੇਰੇ," ਕਰਤਾਰੋ ਨੇ ਉਸ ਕੁੜੀ ਵੱਲ ਇਸ਼ਾਰਾ ਕਰਕੇ ਆਖਿਆ। "ਲੈ ਦੱਸ, ਨੀ ਆਹ ਅੱਖਾਂ ਨੂੰ ਨਹੀਂ ਮੱਚਦਾ ਦਿਸਦਾ ਕੁਛ। ਹੋਰ ਭਈ ਗੁੱਡੀ ਠੀਕ ਆਂ?" ਅੰਬੋ ਨੇ ਕੁੜੀ ਦਾ ਮੋਢਾ ਪਲੋਸ ਕੇ ਬੱਚੇ ਦੇ ਸਿਰ 'ਤੇ ਹੱਥ ਰੱਖਿਆ। "ਹਾਂ ਬੇਬੇ," ਕੁੜੀ ਨੇ ਨਿਗਾਹ ਨੀਵੀਂ ਨਿਵਾ ਕੇ ਆਖਿਆ। "ਲਾਵੇਂਗੀ ਦੋ-ਚਾਰ ਦਿਨ?" "ਹਾਂ ਬੇਬੇ," ਕੁੜੀ ਨੇ ਹਲਕੀ ਜਿਹੀ ਆਵਾਜ਼ ਵਿੱਚ ਆਖਿਆ। "ਇਹ ਗੁੱਡੀ ਕੋਲੇ ਕੀ ਜਵਾਕ ਆ?" ਅੰਬੋ ਨੇ ਕਰਤਾਰੋ ਨੂੰ ਪੁੱਛਿਆ।
ਕੁੜੀ ਆ ਅੰਬੋ। ਚਲੋ ਭਾਈ, ਉਹ ਆਪਦੇ ਕਰਮ ਲਿਖਾ ਕੇ ਆਈ ਆ। ਹੁਣ ਤਾਂ ਵਾਰੀ ਕੱਟੀ ਗਈ, ਅੱਗੇ ਮੁੰਡਾ ਹੋਜੂ। ਅੰਬੋ ਨੇ ਕਰਤਾਰੋ ਦਾ ਦਿਲ ਖਿੜਾਉਣ ਲਈ ਕਿਹਾ। ਨਾ ਅੰਬੋ, ਕੀ ਕਰਾਉਣਾ ਮੁੰਡਿਆਂ ਤੋਂ, ਇਹ ਕੁੜੀ ਹੀ ਵਾਧੂ ਆ। ਅੱਗੇ ਜਿਨ੍ਹਾਂ ਦੇ ਮੁੰਡੇ ਸੀ, ਉਹਨਾਂ ਨੇ ਤਾਂ ਖਵਾ ਤੇ ਫੁਲਕੇ। ਕਰਤਾਰੋ ਦੇ ਬੋਲ ਸਾਰੀ ਬੱਸ ਨੂੰ ਸੁਣੇ। ਡਰਾਈਵਰ ਸੀਟ ਲਾਗੇ ਸੀਟ 'ਤੇ ਬੈਠੀਆਂ ਸਵਾਰੀਆਂ ਕਰਤਾਰੋ ਵੱਲ ਝਾਕੀਆਂ। ਬੱਸ ਵਿੱਚ ਪੂਰਨ ਸ਼ਾਂਤੀ ਸੀ। ਇਸ ਸ਼ਾਂਤ ਵਾਤਾਵਰਣ ਵਿੱਚ ਸਿਰਫ਼ ਹਵਾ ਦੀ ਰਫ਼ਤਾਰ ਘੁਲੀ ਸੀ, ਜਿਹੜੀ ਸਵਾਰੀਆਂ ਨੂੰ ਇਕਸੁਰ ਬੈਠਣ ਦੀ ਲੋਰ ਦਿੰਦੀ। ਅੰਬੋ ਦੇ ਬੁਝੇ-ਬੁਝੇ ਨੇਤਰਾਂ 'ਚ ਹੈਰਾਨੀ ਦੀ ਲੋਅ ਸੀ। "ਤਿੰਨ ਲੱਖ ਰੁਪਈਆ ਲਾਇਆ ਤੀ ਵਿਆਹ 'ਤੇ, ਲੋਹੜੇ ਦਾ ਸਮਾਨ ਦਿੱਤਾ, ਡੰਗਰ ਪਸ਼ੂ ਦਾ ਕਰਦੀ, ਕੱਪੜੇ ਸਿਊਣ ਮਸ਼ੀਨ ਤੇ, ਜੈ ਵੱਢੇ ਦਿਆਂ ਨੇ ਭੋਰਾ ਕਦਰ ਨੀ ਪਾਈ।" ਕਰਤਾਰੋ ਦੇ ਬੋਲਾਂ ਵਿੱਚ ਸ਼ਿਕਾਇਤ ਸੀ। "ਲੈ ਕਿਉਂ, ਕੀ ਦੱਸਾਂ ਨੀ, ਖੇਹ ਖਾਂਦਾ ਫਿਰਦਾ ਕਿਸੇ ਨਾ ਕਿਸੇ ਦੇ, ਸ਼ਰਮ ਤਾਂ ਭੋਰਾ ਨੀ, ਕੁਛ ਨੀ ਛੱਡਦਾ। ਮੋਟਰਸਾਈਕਲ ਮੰਗਿਆ ਤੀ ਉਹ ਦੇ ਦਿੱਤਾ, ਦੋ ਤੋਲੇ ਸਿਊਣਾ ਪਾ ਤੀ। ਵਿਆਹ ਤੋਂ ਮਗਰੋਂ ਇੱਕ ਵਾਰੀ ਨੀ ਕੁੜੀ ਦੇ ਪਾਇਆ ਦੇਖਿਆ। ਹਾਰ ਤੇ ਕੱਲ੍ਹ ਨਿਬੇੜ ਕੇ ਆਈ ਆਂ। ਹਾਰ ਕੇ ਕੱਲ੍ਹ ਨਿਬੇੜ ਕੇ ਆਈ ਆਂ। ਪੰਚੈਤ ਗਈ ਤੀ ਸਾਰੀ, ਨਾਲ ਇਹਦਾ ਬਾਪੂ ਸੀ, ਉੱਧਰੋਂ ਉਹਨਾਂ ਦੀ ਪੰਚੈਤ। ਕਹਿੰਦਾ ਰੱਖਦਾ ਨੀ ਮੈਂ ਤਾਂ, ਹੋਰ ਲਿਆਊਂ। ਜਾ ਲੈ ਆ ਕਹਿ, ਪਹਿਲਾਂ ਹੀ ਲੈ ਆਉਂਦਾ। ਸਾਡੀ ਕੁੜੀ ਦੀ ਜ਼ਿੰਦਗੀ ਕਿਉਂ ਖ਼ਰਾਬ ਕਰਦੈਂ, ਲੋਹੜਾ ਆ ਗਿਆ ਕੁੜੇ।" ਅੰਬੋ ਨੇ ਠੋਕਵਾਂ ਜਵਾਬ ਦਿੱਤਾ। "ਨੀ ਇਹਦੀ ਸੱਸ ਨੀ ਬੋਲਦੀ ਕੁਛ ਮੁੰਡੇ ਨੂੰ?" ਦੂਜੀ ਬੇਬੇ ਨੇ ਹੈਰਾਨ ਹੋ ਕੇ ਪੁੱਛਿਆ। "ਸੱਸ ਤਾਂ ਆਪ ਵੱਢਣ ਜੋਗੀ ਆ ਨਾ, ਕੁੜੀ ਦੇ ਹੋਏ ਬਾਅਦ ਅਰਾਮ ਨੀ ਕਰਨ ਦਿੱਤਾ ਜਵਾਕੜੀ ਨੂੰ, ਕਹਿੰਦੀ ਐਵੇਂ ਨਾ ਪਈ ਰਿਹਾ ਕਰ ਨੀ, ਕੰਮ ਕਰ, ਤੂੰ ਕਿਹੜਾ ਮੁੰਡਾ ਜੰਮਿਆ, ਲੈ ਦੱਸ। ਲੈ ਹਰਾਮਣ ਨੀ, ਆ ਕੇ ਤੂੰ ਵੀ ਹੋਈ ਸੀ ਕਿਸੇ ਮੱਚੜੀਏ।" ਅੰਬੋ ਦੇ ਬੋਲਾਂ ਵਿੱਚ ਗੁੱਸਾ ਭਖਿਆ। ਜਦੋਂ ਇਹ ਹੋਣ ਆਲੀ ਤੀ ਕੁੜੀ, ਕਰਤਾਰੋ ਨੇ ਆਪਣੀ ਦੋਹਤੀ ਵੱਲ ਸ਼ਹਿਨਤ ਕਰਕੇ ਆਖਿਆ, ਉਦੋਂ ਬਲਾਈ ਕੁੱਟਿਆ ਬੂ। ਦੂਜੀ ਬੇਬੇ ਕਰਤਾਰੋ ਦਾ ਦੁੱਖ ਸੁਣਦੀ ਗਈ। ਹੋਰ ਕਹਿੰਦਾ ਦੋਵਾਂ ਨੂੰ ਮਾਰੂੰ, ਨਾਲੇ ਕੁੜੀ ਨੂੰ, ਨਾਲੇ ਬੱਚੇ ਨੂੰ। ਰਾਤੋਂ ਰਾਤ ਗੁਆਂਢੀਆਂ ਨੇ ਕੰਧਾਂ ਟੱਪ-ਟੱਪ ਕੇ ਛੁਡਾਈ। ਫੇਰ ਉਹਨਾਂ ਨੇ ਸਾਨੂੰ ਫ਼ੋਨ ਕੀਤਾ, ਫੇਰ ਅਸੀਂ ਲੈ ਕੇ ਆਏ। ਹਾਲੇ ਇਹ ਕਹਿੰਦੀ, ਬੇਬੇ ਮੇਰੇ ਭਾਈ ਗਿੰਦਰ ਨੂੰ ਨਾ ਦੱਸੀਂ, ਉਹ ਜੇ ਅੱਗਿਓਂ ਤੋੜ ਦੂ ਕੁਛ ਨਾ ਕੁਛ ਉਹਦਾ, ਐਵੇਂ ਪੜ੍ਹਾਈ ਖ਼ਰਾਬ ਹੋਜੂ ਉਹਦੀ। ਉਹਦਾ ਕੀ ਐ ਸੜੇ ਦਾ, ਕਹਿੰਦੀ ਸੀ ਬੀ ਏ ਪੜ੍ਹਨ ਨੂੰ, ਬੀ ਏ ਮੈਨੂੰ ਗਿੰਦਰ ਦੇ ਕਾਲਜ 'ਚ ਨਾਲੇ ਲਾ ਦੋ। ਮਖਾਂ ਨੀ ਭੈਣ, ਬੱਸ ਬਾਰਾਂ ਕਰ ਲੀਆਂ, ਨੌਕਰੀਆਂ ਕਿਹੜੀਆਂ ਧਰੀਆਂ ਪਈਆਂ, ਟੈਮ ਮਾੜਾ ਅੱਜ-ਕੱਲ੍ਹ, ਪੜ੍ਹੀਆਂ ਲਿਖੀਆਂ ਉੱਤੋਂ ਦੀ ਹੋਈਆਂ ਪਈਆਂ। ਨੀ ਵਧੀਆ ਤੀ ਸਮਾਂ ਲਾ ਦਿੰਦੀ ਪੜ੍ਹਨ, ਹੋਰ ਲਾ ਦਿੰਦੀ ਪੜ੍ਹਨ, ਕੋਈ ਚੱਜ ਦਾ ਟੱਕਰ ਜਾਂਦਾ, ਅਗਲਾ ਆਪੇ ਲਵਾ ਦਿੰਦਾ।" ਦੂਜੀ ਬੇਬੇ ਨੇ ਮੱਤ ਦਿੱਤੀ।
ਕੁੜੀ ਬਾਰੀ ਨਾਲ ਸਿਰ ਲਾ ਕੇ ਆਪਣੀ ਜ਼ਿੰਦਗੀ ਦੇ ਵਹਿਣਾਂ ਵਿੱਚ ਵਹਿ ਰਹੀ ਸੀ। ਇੰਜ ਲੱਗਦਾ ਇਹਨਾਂ ਸਾਰੇ ਜ਼ਖ਼ਮਾਂ, ਚੀਸਾਂ, ਦੁੱਖਾਂ ਦਾ ਕਹਿਰ ਉਹਨੇ ਪੀ ਲਿਆ, ਜਿਸਦਾ ਦਰਦ ਉਹਦੇ ਧੁਰ ਅੰਦਰੋਂ ਉੱਠ ਕੇ ਉਸੇ ਵਿੱਚ ਸਮਾ ਜਾਂਦਾ। ਸਾਰੀਆਂ ਸਵਾਰੀਆਂ ਦੇ ਹਿਰਦੇ ਕੁੜੀ ਦੁੱਖ ਨਾਲ ਲਬਰੇਜ਼ ਕੁੜੀ ਦੇ ਦੁੱਖ ਵਿੱਚ ਲਬਰੇਜ਼ ਹੋ ਚੁੱਕੇ ਸਨ। ਕੀ ਕਰੀਏ, ਬੱਸ ਅਕਲ 'ਤੇ ਪਰਦਾ ਪੈ ਗਿਆ ਸੀ। ਹੁਣ ਚੌਥੇ ਲੈ ਕੇ ਆਈ ਆਂ। ਸਾਰੀ ਰਾਤ ਨੀ ਸੁੱਤੀ। ਕਹਿੰਦੀ, ਬੇਬੇ ਗੋਲੀ ਲਿਆ ਦੇ ਡਾਕਟਰ ਤੋਂ, ਢੂਹੀ ਦੁਖੀ ਜਾਂਦੀ ਐ। ਗੋਲੀ ਵੀ ਦਿੱਤੀ ਹਾਰ ਹਾਰ ਕੇ। ਮਹਾਂ ਲੈ ਮੈਂ ਲੱਤੜ ਦਿੰਨੀ ਆਂ ਪੋਲੀ-ਪੋਲੀ ਜਿਹੀ। ਕੁੜਤੀ ਚੱਕ ਕੇ ਦੇਖੀਂ ਕਿੱਡੇ-ਕਿੱਡੇ ਨੀਲ ਲੀਲ ਪਏ ਜਵਾਕੜੀ ਦੇ। ਫੇਰ ਦੱਸਿਆ ਇਹਨੇ, ਕਹਿੰਦੀ ਕੱਲ੍ਹ ਵੀ ਕੁੱਟ ਗਿਆ, ਜੇ ਮੈਂ ਨਾ ਮੂਹਰੇ ਹੁੰਦੀ ਕੁੜੀ ਨੂੰ ਮਾਰਦਾ। ਨੀ ਭੈਣੇ, ਹੋਰ ਕਿਉਂ ਹੋਰ ਕਿਉਂ ਡਰਦੇ ਆਂ, ਤਾਂ ਹੀ ਫਿਟਕਾਰਾਂ ਖਾਧੀਆਂ ਨੇ, ਨਾਲੇ ਏਧਰ ਦੇਖਦੀਆਂ ਨੇ, ਨਾਲੇ ਓਧਰ। ਦੂਜੀ ਬੇਬੇ ਨੇ ਆਪਣਾ ਹੇਜ ਦਿਖਾਇਆ। ਨੀ ਸਾਨੂੰ ਤਾਂ ਪਹਿਲਾਂ ਈ ਕਹਿ ਤਾ ਸੀ ਆੜ੍ਹਤੀਏ ਨੇ ਵੀ ਤੁਸੀਂ ਭਈ ਭੈੜਿਆਂ ਬੰਦਿਆਂ ਨਾਲ ਮੱਥਾ ਲਾ ਲਿਆ, ਹਜੇ ਵੀ ਰਹਿਣ ਦੋ। ਨੀ ਜੈ ਰਈਏ ਦੋ, ਫੇਰ ਛੱਡ ਦਿੰਦੇ ਪਰ੍ਹਾਂ, ਵਿਚੋਲੇ ਦੀਆਂ ਨਾਸਾਂ ਕੁੱਟਣੀਆਂ ਸੀ ਤੁਸੀਂ। ਅੰਬੋ ਨੇ ਕਰਤਾਰੋ ਨੂੰ ਵਰਜਿਆ। ਕਿੱਥੋਂ, ਵਿਚੋਲੇ ਤਾਂ ਆਪ ਲਾਲਚੀ ਨੇ, ਛੱਡਦੇ ਨੇ ਕਿਵੇਂ? ਇਹੀ ਨੀ ਮੰਨੀ, ਕਹਿੰਦੀ ਬੇਬੇ ਕੋਈ ਨਾ, ਹੁਣ ਤਾਂ ਹੋਜੂ ਸਾਰਾ ਬੰਨ ਬੰਨਾ, ਹੁਣ ਤਾਂ ਹੋ ਗਿਆ ਸਾਰਾ ਬੰਨ ਬੰਨਾ। ਮੇਰਾ ਬਾਪੂ ਰੋਜ਼-ਰੋਜ਼ ਕਿੱਥੇ ਛਿੱਤਰ ਘਸਾਉਂਦਾ ਫਿਰੂ, ਜੇ ਛੱਡਤਾ ਸਾਰੇ ਪਿੰਡ ਦੇ ਕਹਿਣਗੇ ਵੀ ਫਲਾਣਿਆਂ ਦੀ ਕੁੜੀ ਪੱਕ-ਠੱਕ ਕਰਕੇ ਛੱਡਤੀ। ਕਹਿੰਦੀ-ਕਹਿੰਦੀ ਕਰਤਾਰੋ ਦਾ ਗੱਚ ਭਰ ਆਇਆ। ਨੀ ਧੀ ਹੋਈ ਫੇਰ ਵੀ ਲਹੂ ਮੱਚਦਾ ਆਪਦੇ ਮਾਂ-ਬਾਪ ਨੂੰ ਦੇਖ ਕੇ। ਦੂਜੀ ਬੇਬੇ ਦੇ ਬੋਲਾਂ ਵਿੱਚ ਦਰਦ ਉੱਠਿਆ। ਹਾਂ ਵੀ ਜਲਵੇੜੇ ਪਿੰਡ ਆਲਾ ਕੋਈ ਵੀਰ। ਕੰਡਕਟਰ ਦੇ ਉੱਚੇ ਬੋਲਾਂ ਨਾਲ ਮੈਂ ਉੱਠ ਖੜ੍ਹਿਆ। ਬੱਸ ਰੁਕੀ, ਮੈਂ ਉਤਰ ਗਿਆ। ਤੁਰਦੀ ਬੱਸ ਦੇ ਪਿੱਛੇ ਹੀ ਮੇਰੀ ਨਜ਼ਰ ਜਾ ਪਈ ਉਹਨਾਂ ਸ਼ਬਦਾਂ 'ਤੇ ਜੋ ਲਾਲ ਟੇਪ ਨਾਲ ਲਿਖੇ ਹੋਏ ਸਨ, ਬੇਟੀ ਬਚਾਓ। ਇਸ ਤੋਂ ਪਿੱਛੇ ਵਾਲੀ ਲਾਈਨ ਬੇਟੀ ਪੜ੍ਹਾਓ ਨੂੰ ਖੁਰਚ-ਖੁਰਚ ਕੇ ਲਾਹ ਸੁੱਟਣ ਵਾਂਗ ਉਸ ਕੁੜੀ ਦੀ ਜ਼ਿੰਦਗੀ ਵੀ ਉਸ ਦੇ ਡਲ੍ਹਕਾਂ ਮਾਰਦੇ ਜੋਬਨ, ਚਾਅ, ਉਮੰਗਾਂ ਤੋਂ ਲਾਹੀ ਸੁੱਟੀ ਗਈ ਸੀ। Thank you.